ਬਿਨਾਂ ਰੱਬਾ ਸਾਡਾ ਕੋਈ ਨਹੀਂ, ਇੱਕ ਤੇਰਾ ਸਹਾਰਾ ਤੱਕਿਆ ਤੇ ਹੋਰ ਸਭੇ ਢਾਈਆਂ ਢੇਰੀਆਂ। ਇਕ ਤਕਿਆ ਆਸਰਾ ਰੱਬਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ।
ਤਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਇਕ ਤਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ।
ਦੁਨੀਆ ਦਾ ਸਹਾਰਾ ਇੱਕ ਉਹ ਦੁਨੀਆ ਬਣਦੀ, ਦੁਨੀਆ ਦਾ ਸਹਾਰਾ ਇੱਕ ਦੁਨੀਆ ਬਣਦੀ। ਦੁਨੀਆ ਦਾ ਸਹਾਰਾ ਆ ਕੇ ਉਹ ਸਾਧੂ ਬਣ ਗਏ, ਦੁਨੀਆ ਦਾ ਸਹਾਰਾ ਆ ਕੇ ਸਾਧੂ ਬਣ ਗਏ।
ਦੁਨੀਆ ਦਾ ਸਹਾਰਾ ਆ ਕੇ ਸਾਧੂ ਬਣਦੇ, ਦੁਨੀਆ ਦਾ ਸਹਾਰਾ ਆ ਕੇ ਸਾਧੂ ਬਣਦੇ।
ਸੰਤਾਂ ਤੋਂ ਬਿਨਾਂ ਨੀ ਜਿੰਦੇ ਕੋਈ ਨਹੀਂ ਬਣਨਾ ਤੇਰਾ, ਸੰਤਾਂ ਤੋਂ ਬਿਨਾਂ ਨੀ ਜਿੰਦੇ ਤੇ ਨਹੀਂ ਬਣਨਾ ਤੇਰਾ।
ਸੰਤਾਂ ਤੋਂ ਬਿਨਾਂ ਜਿੰਦੇ ਕੋਈ ਨਹੀਂ ਓ ਬਣਦਾ ਤੇਰਾ, ਸੰਤਾਂ ਤੋਂ ਬਿਨਾਂ ਜਿੰਦੇ ਕੋਈ ਨਹੀਂ ਓ ਬਣਦਾ ਤੇਰਾ।
ਜਿੰਦ ਦਾ ਸਹਾਰਾ ਬਣਦੇ ਉਹ ਰਾਮ ਦੇ ਪਿਆਰੇ ਜਿੰਦੇ, ਜਿੰਦ ਦਾ ਸਹਾਰਾ ਬਣਦੇ ਰਾਮ ਦੇ ਪਿਆਰੇ ਜਿੰਦੇ।
ਜਿੰਦ ਦਾ ਸਹਾਰਾ ਬਣਦੇ ਰਾਮ ਦੇ ਪਿਆਰੇ ਜਿੰਦੇ, ਜਿੰਦ ਦਾ ਸਹਾਰਾ ਬਣਦੇ ਰਾਮ ਦੇ ਪਿਆਰੇ ਹੁੰਦੇ।
ਰਮਜਾਂ ਸੰਤਾਂ ਦੀਆਂ ਉਹ ਵਿਰਲੇ ਵਿਰਲੇ ਸਮਝਣਗੇ, ਸਤਸੰਗ ਸੰਤਾਂ ਦਾ ਵਿਰਲੇ ਵਿਰਲੇ ਸਮਝਣਗੇ।
ਸਤਸੰਗ ਸੰਤਾਂ ਦਾ ਕੋਈ ਵਿਰਲੇ ਵਿਰਲੇ ਸਮਝਣਗੇ, ਸਤਸੰਗ ਸੰਤਾਂ ਦਾ ਕੋਈ ਵਿਰਲੇ ਵਿਰਲੇ ਸਮਝਣਗੇ।
ਗਨਕਾ ਪਾਪਣ ਦੀ ਉਹਨੇ ਗੱਲ ਸੰਤਾਂ ਦੀ ਸਮਝ ਲਈ, ਸੰਤਾਂ ਦੀ ਸਮਝ ਲਈ। ਇੱਥੇ ਆ ਕੇ ਬ੍ਰੇਕ ਵੱਜ ਗਈ ਹੈ। ਗੱਲ ਸਮਝਣੀ ਬੜੀ ਦੂਰ ਦੀ ਗੱਲ ਹੈ, ਕਿਉਂਕਿ ਸੰਤ ਸਹਾਈ ਜੀਵ ਕੇ ਭਵਜਲ ਤਾਰਨਹਾਰ, ਅੱਗੇ ਸ਼ਬਦ ਪੜਿਆ ਗਿਆ ਸੀ। ਜੀਵ ਆਤਮਾ ਦੇ ਸਹਾਈ ਸੰਤ ਹੁੰਦੇ ਆ। ਜਿਵੇਂ ਗਨਕਾ ਦੇ ਆਤਮਾ ਦੇ ਸਹਾਈ ਸੰਤ ਹੋਏ, ਉਹਨਾਂ ਨਾਲ ਰਾਮ ਨਾਮ ਲਾਇਆ ਤਾਂ ਗਨਕਾ ਦੇ ਨਾਲ ਬੈਠ ਕੇ ਵਿਮਾਨਾਂ ਤੇ ਚੜ੍ਹ ਕੇ ਗਏ ਆ। ਉਹ ਵੇਸਵਾ ਸਮਝ ਗਈ ਸੀ, ਪਾਪਣ ਸਮਝ ਗਈ ਸੀ, ਪਰ ਅੱਜ ਦੇ ਸਮੇਂ ਸਮਝਣਾ ਔਖਾ ਹੈ। ਇਹ ਔਖੀ ਗੱਲ ਹੈ। ਜ਼ਬਾਨ ਨਾਲ ਕਹਿਣੀ ਸੌਖੀ ਤੇ ਮਨ ਨਾਲ ਸਮਝਣੀ ਔਖੀ। ਇੱਥੇ ਸ਼ਬਦ ਵੀ ਪੜਿਆ ਗਿਆ ਸੀ, ਨਾ ਕੋ ਹੋਇਆ ਤੇ ਨਾ ਕੋਈ ਹੋਣਾ ਗੁਰੂ ਦਸ਼ਮੇਸ਼ ਵਰਗਾ। ਦੁਨੀਆ ਦੇ ਵਾਲੀ ਵਰਗਾ ਨਹੀਂ ਦੁਨੀਆ ਤੇ ਹੋਇਆ ਕੋਈ, ਨਿਰੰਕਾਰ ਵਾਹਿਗੁਰੂ ਵਰਗਾ ਨਹੀਂ ਹੋਇਆ, ਰਾਮ ਹਰੀ ਵਰਗਾ ਨਹੀਂ ਕੋਈ ਹੋਇਆ। ਉਹਨੇ ਆਪਣੀ ਜਨਰੇਸ਼ਨ, ਜਨਤਾ, ਮਹਾਤਮਾ ਲੋਕ ਆਪਣੀ ਕਿਰਪਾ ਦੇ ਕੇ ਦੁਨੀਆ ਤੇ ਹਾਜ਼ਰ ਕੀਤੇ ਗਏ। ਉਹਨਾਂ ਨੂੰ ਕਿਉਂ ਕਿਹਾ ਕਿ ਉਸ ਐਸਾ ਨਹੀਂ ਹੋ ਸਕਦਾ? ਉਹਨਾਂ ਦਾ ਮੋਹ ਨਹੀਂ ਸੀ ਕਿਸੇ ਗੱਲ ਨਾਲ। ਜੋ ਪਰਮਾਤਮਾ ਦਾ ਹੁਕਮ ਸੀ ਉਹਨੂੰ ਭੁਗਤਾਨ ਕਰਦੇ ਰਹੇ। ਅੱਜ ਪੁੱਤਾਂ ਨਾਲ ਠੰਡ 'ਚ ਕਿੰਨਾ ਪਿਆਰ, ਕਈ ਮਾਈ ਲੋਕ ਗੁਰੂ ਕੀ ਸੇਵਾ 'ਚ ਵੀ ਨਹੀਂ ਹਾਜ਼ਰ ਹੋ ਸਕੀਆਂ। ਤੁਹਾਡੇ ਅੱਗੇ ਗੁਰੂ ਸਾਹਿਬਾਨ ਪੂਰਾ ਪਰਿਵਾਰ ਹਾਜ਼ਰ ਕਰ ਦਿੱਤਾ ਸੀ। ਆਹ ਤਾਂ ਸੇਵਾ ਸਭ ਕੁਛ ਮਿਲਦਾ ਹੈ, ਕੱਪੜਾ ਲੀੜਾ ਰਜਾਈਆਂ, ਖਾਣ ਨੂੰ ਹਰ ਇੱਕ ਚੀਜ਼ ਮਿਲੀ, ਪਰ ਉਹਨਾਂ ਮਨੁੱਖਾਂ ਨਾਲ ਰਿਸ਼ਤੇਦਾਰੀਆਂ ਸਾਂਝ ਪਾਓਗੇ, ਆਪ ਡੁੱਬੇ ਤੋਂ ਭੇਦ ਨੇ ਚੇਲੇ ਦੀਏ ਬਹਾਏ। ਉਹ ਸੰਗੀ ਵੀ ਡੁੱਬ ਜਾਣਗੇ, ਖਤਮ ਹੋ ਜਾਣਗੇ। ਡਰਪੋਕ ਤੇ ਮਨਮੁਖ ਲੋਕਾਂ ਦਾ ਸੰਗ ਕਰਕੇ ਨਾਮ ਦਾ ਰੰਗ, ਗੁਰਮੁਖਾਂ ਦਾ ਸੰਗ ਕਿਸੇ ਕਰਮਾਂ ਵਾਲੇ ਨੂੰ ਮਿਲਦਾ।
ਮਿਲਦਾ ਨਹੀਂ। ਇਹ ਸਭਾ 'ਚ ਬੁਲਾਇਆ ਜਾਂਦਾ ਕਿ ਭਾਈ ਗੁਰਮੁਖੋ ਸਭਾ 'ਚ ਆਉਣਾ, ਤੁਹਾਨੂੰ ਜਿਹੜੀਆਂ ਵਸਤੂਆਂ ਤੰਗ ਕਰਦੀਆਂ ਨੇ ਪੰਜ, ਇਹ ਸਭਾ 'ਚੋਂ ਰਾਹ ਮਿਲ ਜਾਏਗਾ, ਪਿੱਛੇ ਹਟ ਜਾਣਗੀਆਂ। ਪ੍ਰਤਾਪ ਤੁਮਾਰਾ ਦੇਖ ਕੇ ਯਮਦੂਤ ਛੋੜ ਜਾਏਂਗੇ। ਖਿਆਲਾਂ ਨੂੰ ਜਮ ਕਹਿੰਦੇ, ਜਮਦੂਤ ਛੋੜ ਦੇਂਗੇ। ਜਿੱਦਾਂ ਤੂੰ ਨਿਊਟਰਲ ਹੋ ਗਿਆ, ਸਹੀ ਹੋ ਗਿਆ, ਫੇਰ ਤੈਨੂੰ ਸੋਝੀ ਆਉਣੀ, ਤੂੰ ਲੱਭਦਾ ਫਿਰਨਾ, ਕਮਲਾ ਹੋ ਜਾਏਗਾ, ਬੈਠਾ ਰੋਂਦਾ ਰਹੇਗਾ। ਉਹਨੂੰ ਪੁੱਛਦੇ ਨੇ ਤੈਨੂੰ ਕਿਹੜੀ ਗੱਲ ਦੀ ਤੰਗੀ ਹੈ? ਕੋਈ ਮਾੜਾ ਬੋਲਿਆ ਤੈਨੂੰ, ਕੋਈ ਗੁਆਚਿਆ? ਉਹ ਰੂਹ ਦੀ ਗੱਲ ਸਭ ਸਮਝਣਗੇ। ਉਸ ਬੰਦੇ ਦੀ ਮਹਾਂਪੁਰਸ਼ ਸਮਝਦੇ ਨੇ ਬਈ ਜਿਹਦੇ ਨਾਲ ਵਿਛੋੜਾ ਇਹਦਾ ਪਿਆ ਉਹਨੂੰ ਮਿਲਾਉਣਾ ਜ਼ਰੂਰੀ ਹੈ। ਉਹਨੂੰ ਪੁੱਛਿਆ ਕਿਉਂ ਇੰਨਾ ਅੱਖਾਂ ਚੋਂ ਆਂਸੂ ਕੇਰਦਾ? ਮੇਰੇ ਮਾਹੀ ਦਾ ਵਿਛੋੜਾ ਲੋਕੋ ਪੈ ਗਿਆ, ਕਾਲੀ ਹੋ ਗਈ ਕੋਲ ਵਰਗੀ। ਮੇਰੇ ਮਾਹੀ ਦਾ ਵਿਛੋੜਾ ਲੋਕੋ ਪੈ ਗਿਆ, ਕਾਲੀ ਹੋ ਗਈ ਕੋਲ ਵਰਗੀ।
ਮੇਰੇ ਮਾਹੀ ਦਾ ਵਿਛੋੜਾ ਲੋਕੋ ਪੈ ਗਿਆ, ਕਾਲੀ ਹੋ ਗਈ ਕੋਲ ਵਰਗੀ। ਮੇਰੇ ਮਾਹੀ ਦਾ ਵਿਛੋੜਾ ਲੋਕੋ ਪੈ ਗਿਆ, ਕਾਲੀ ਹੋ ਗਈ ਕੋਲ ਵਰਗੀ।
ਦਿਨ ਔਖੇ ਲੰਘਦੇ ਨੇ, ਮਾਹੀ ਤੋਂ ਦੂਰੀ ਰਹਿ ਕੇ, ਦਿਨ ਔਖੇ ਲੰਘਦੇ ਨੇ, ਮਾਹੀ ਤੋਂ ਦੂਰੀ ਰਹਿ ਕੇ।
ਦਿਨ ਔਖੇ ਲੰਘਦੇ ਨੇ ਉਹ ਮਾਹੀ ਤੋਂ ਦੂਰੀ ਰਹਿ ਕੇ, ਦਿਨ ਔਖੇ ਲੰਘਦੇ ਨੇ ਉਹ ਮਾਹੀ ਤੋਂ ਦੂਰੀ ਹੋ ਕੇ।
ਜਿੰਦੇ ਭੰਗਤ ਲੰਮੀ ਐ, ਜਾ ਮਿਲ ਲੈ ਸੰਤਾਂ ਨੂੰ, ਮਾਹੀ ਦੇ ਨਾਲ ਮਿਲਾ ਦੇਣਗੇ। ਜਾ ਮਿਲ ਲੈ ਸੰਤਾਂ ਨੂੰ, ਮਾਹੀ ਦੇ ਨਾਲ ਮਿਲਾ ਦੇਣਗੇ।
ਜਾ ਮਿਲ ਲੈ ਸੰਤਾਂ ਨੂੰ, ਉਹ ਮਾਹੀ ਦੇ ਨਾਲ ਮਿਲਾ ਦੇਣਗੇ। ਜਾ ਮਿਲ ਲੈ ਸੰਤਾਂ ਨੂੰ, ਉਹ ਮਾਹੀ ਦੇ ਨਾਲ ਮਿਲਾ ਦੇਣਗੇ।
ਕਹਿੰਦੇ ਮਾਹੀ ਨੂੰ ਸੰਤ ਬਣਾ ਦੇਣਗੇ, ਕਹਿੰਦੇ ਬਣਾ ਦੇਣਗੇ, ਮਿਲੇ ਹੀ ਮਿਲਾਏਗਾ। ਕਹਿੰਦੇ ਉਹ ਰੱਬ ਦਿੰਦਾ, ਆ ਰੱਬ ਦਿੰਦਾ ਅੰਦਰ ਪ੍ਰਕਾਸ਼, ਮਿਲਿਆ ਹੋਇਆ, ਜੁੜਿਆ ਹੋਇਆ, ਆ ਰੱਬ ਹੀ ਬੋਲਦਾ ਹੈ ਨਾ। ਉਹ ਰੱਬ ਨਹੀਂ, ਇਹ ਰੱਬ ਅੰਦਰ ਹੈ, ਹਰ ਇੱਕ ਦੇ ਅੰਦਰ ਹੈ, ਹਰ ਜੀਵ ਦੇ ਅੰਦਰ ਵਸਦਾ ਹੈ। ਜਦ ਜੁੜ ਗਏ ਘਰ 'ਚ ਕਮੀ ਨਹੀਂ ਰਹੇਗੀ, ਔਲਾਦ 'ਚ ਕਮੀ ਨਹੀਂ ਰਹੇਗੀ। ਜਿਹੜੇ ਟੁੱਟ ਗਏ ਨੇ ਉਹਨਾਂ ਦੀ ਔਲਾਦ 'ਚ ਵੀ ਕਮੀ ਆ, ਤੇ ਘਰਾਂ 'ਚ ਵੀ ਕਮੀ ਆ, ਸਮਾਜ 'ਚ ਵੀ ਕਮੀ ਆ, ਤੇ ਮਕਾਨਾਂ 'ਚ ਵੀ ਕਮੀ ਆ, ਤੇ ਖਿਆਲਾਂ 'ਚ ਵੀ ਕਮੀ ਆ। ਮਾਹੀ ਦੀ ਗੱਲ ਨਹੀਂ ਨਾ ਮੰਨੀ। ਜਦੋਂ ਚਲੇ ਜਾਂਦੇ ਨੇ ਸੰਤ ਮਗਰੋਂ ਆ ਕੇ ਮੇਲੇ ਇਕੱਠ ਮੱਥੇ, ਕੀ ਫਾਇਦਾ ਇਹ ਗੱਲਾਂ ਦਾ? ਇਹ ਕਾਲ ਦੇ ਬੰਦੇ ਨੇ, ਰੱਬ ਦੇ ਬੰਦੇ ਨਹੀਂ ਗੇ। ਤੁਹਾਨੂੰ ਸ਼ੱਕ ਹੈ, ਇਹਨਾਂ ਨਾਲ ਦੁਨੀਆ ਜੁੜਦੀ ਜਾ ਰਹੀ ਹੈ ਇੱਕ ਦੂਏ ਨਾਲ। ਕੋਈ ਰੱਬ ਦਾ ਜੁੜਿਆ ਹੋਇਆ, ਮਿਲਿਆ ਹੋਇਆ ਕੋਈ ਵਿਰਲਾ ਹੀ ਹੋਏਗਾ। ਜੋ ਮਰਜ਼ੀ ਕਹੀਓ, ਨਾਮਦਾਨ ਲਿਆ, ਗੁਰੂ ਧਾਰਿਆ, ਸੰਤਾਂ ਦੇ ਜਾਂਦੇ ਆ, ਬੰਦਾ ਖੜਾ ਹੋ ਨਾ, ਮੈਂ ਉੱਥੇ ਜਾ ਚੁੱਕਿਆ, ਮੈਂ ਜਾ ਚੁੱਕਿਆ। ਕਿਉਂ? ਮੇਰੇ ਕੋਲ ਉਹ ਮਰੀਜ਼ ਆ ਰਹੇ ਨੇ। ਇੱਕ ਸਮੇਂ 'ਚ ਅਸੀਂ ਜੰਗਲ 'ਚ ਤ੍ਰੇਤੇ ਯੁੱਗ 'ਚ ਬੈਠੇ ਸੀ, ਦੁਨੀਆ 'ਚ ਹਾਹਾਕਾਰ ਉਸ ਟਾਈਮ ਮਚ ਗਈ ਸੀ, ਬਿਮਾਰੀ ਫੈਲ ਗਈ, ਦੁਨੀਆ ਰੋ ਰਹੀ ਹੈ।
ਉਹਨਾਂ ਨੂੰ ਬੁਲਾਇਆ ਲੋਕਾਂ ਨੂੰ, ਬਈ ਕਾਰਨ ਕੀ ਬਣ ਰਿਹਾ, ਹੋਇਆ ਕਿਉਂ? ਉਹ ਅੱਜ ਵੀ ਤਾਕਤਾਂ ਹਾਜ਼ਰ ਨੇ। ਮੈਂ ਸੁਣਦਾ ਰਹਿਣਾ, ਮੈਨੂੰ ਬੰਦਾ, ਮੈਨੂੰ ਜਨਾਨੀਆਂ ਸਤਾਉਂਦੀਆਂ ਨੇ ਰਾਤ ਨੂੰ, ਨਗਨ ਵੀ ਆ ਜਾਂਦੇ, ਜਨਾਨੀਆਂ ਨਗਨ ਵੀ ਆਉਂਦੀਆਂ, ਰੋਂਦੇ ਨੇ ਮੇਰੇ ਕੋਲ ਆ ਕੇ, ਬਾਬਾ ਜੀ ਅੱਜ ਕਿੰਨੇ ਪਿੰਡਾਂ ਤੋਂ ਮੇਰੇ ਕੋਲ ਆਏ ਨੇ। ਮੈਂ ਕਿਹਾ ਰੋਣਾ ਨਹੀਂ, ਮੈਂ ਮਹਿਕਮੇ ਤੁਹਾਡੇ ਨਾਲ ਸਲਾਹ ਕਰਕੇ ਦੱਸਾਂਗਾ। ਔਰ ਮੇਰੀ ਪਹਿਲਾਂ ਤੋਂ ਉਹਨਾਂ ਨਾਲ ਗੱਲਬਾਤ ਹੈ, ਪਹਿਲਾਂ ਤੋਂ ਗੱਲਬਾਤ ਹੈ। ਮੈਂ ਬੜੀ ਦੇਰ ਦਾ ਤੁਰਿਆ ਆ ਰਿਹਾ, ਦੇਹ ਧਾਰ ਦਾ ਕਿੰਨੇ ਜਨਮ, ਬੜਾ ਲੰਮਾ ਟਾਈਮ ਹੋ ਗਿਆ, ਇਹ ਗੱਲ ਕਹਿ ਨਹੀਂ ਸਕਦਾ ਉੱਠ ਕੇ ਬੰਦਾ। ਉਹਨਾਂ ਨੇ ਮੈਂ ਕਿਹਾ ਇੱਕ ਕੰਮ ਕਰਿਓ ਬਈ, ਰਾਤ ਨੂੰ ਅਸੀਂ ਰੋਂਦੇ ਹੀ ਰਹਿੰਦੇ ਹਾਂ ਟੱਬਰ। ਦੇਖੋ, ਐਸਾ ਸੰਤ, ਐਸਾ ਮਹਾਪੁਰਖ ਮਿਲਣਾ ਦੁਨੀਆ 'ਚ ਬਹੁਤ ਔਖਾ ਹੈ। ਮੈਂ ਕਰਾਮਾਤਾਂ ਨੂੰ ਨਹੀਂ ਮੰਨਦਾ, ਮੈਂ ਕਦੇ ਮਾਤਾ ਦੇ ਦੀਵੇ ਲੱਡੂ ਪਕਵਾਨ ਨਹੀਂ ਚੜਾ ਸਕਦਾ। ਮੇਰੇ ਕੋਲ ਮਾਇਆ ਹੀ ਓਨੀਆਂ ਸੰਗਤ ਕਰ ਰਹੀ ਹੈ ਜੋ ਕਰ ਰਹੀ ਹੈ, ਮੇਰੇ ਕੋਲ ਨਹੀਂ ਹੈ। ਕਦੇ ਪਿੰਡਾਂ 'ਚ ਮੰਗਣ ਨਹੀਂ ਗਿਆ ਝੋਲੀ ਚੱਕ ਕੇ, ਨਾ ਮੈਨੂੰ ਦੇਣਾ ਹੀ ਨਹੀਂ ਕਿਸੇ ਨੇ, ਗਾਲਾਂ ਕੱਢਣਗੇ ਮੈਨੂੰ, ਮੈਨੂੰ ਕੌਣ ਦੇਗਾ? ਮਾਤਾ ਵਾਲੇ ਹੋਰ ਆ ਰਹੇ, ਨਾਗ ਸੱਪਾਂ ਵਾਲੇ, ਰਾਤ ਨੂੰ ਨਖੇਦੀਆਂ ਜੂਨੀਆਂ, ਕੋਰੀ ਜਿੰਨ ਕ੍ਰਿਸ਼ ਸ਼ਾਮ ਕੋ। ਜਦੋਂ ਅਸੀਂ ਪਹਿਲਾਂ ਸਵਾਮੀ ਜੀ ਦੇ ਰੂਪ ਚ ਆਏ, ਉਦੋਂ ਮਿਲਣ ਵਾਸਤੇ ਆਉਂਦੇ ਹੁੰਦੇ ਸੀ। ਉਹਨਾਂ ਨਾਲ ਕੰਪਰੋਮਾਈਜ਼ ਹੋ ਗਈ ਸਾਡੀ, ਭਾਈ ਭਾਈ ਤੁਸੀਂ ਕੀ ਕਰਨ ਆਏ ਹੋ ਰਾਤ ਨੂੰ? ਤੁਸੀਂ ਕਈ ਨਗਰਾਂ ਚ ਸੁਨੇਹਾ ਦਿੱਤਾ ਹੈ, ਰਾਮ ਦਾ ਭਜਨ ਕਰਿਆ ਕਰੋ, ਹਰੀ ਦਾ, ਤੁਹਾਡਾ ਭਲਾ ਹੋ ਜਾਏਗਾ। ਸਾਡਾ ਘਰ ਪੱਟ ਦਿੱਤੇ ਮਹਾਤਮਾ ਲੋਕ, ਮਹਾਤਮਾ ਜੀ। ਉਹਨਾਂ ਕਹਾ ਭਲਿਓ, ਉਹ ਬੁਰੇ ਕਰਨ ਵਾਲੇ ਸਾਰੇ ਸਭ ਭਲੇ ਨੂੰ ਵੀ ਇੱਥੇ ਰਹਿਣ ਦਿਓ, ਜਰ ਲਓ। ਬੁਰਿਆਂ ਨੂੰ ਸਾਰੇ ਜਰਦੇ ਤੇ ਭਲਿਆਂ ਨੂੰ ਕਹਿੰਦੇ ਚਲਿਆ ਜਾਵੇ ਦੁਨੀਆ ਤੋਂ। ਇਹਦੇ ਨਾਲ ਪਹਿਲੇ ਇਹ ਬੁਰੇ ਨਾ ਚਲੇ ਜਾਣ। ਇਹ ਪਛਾਣਨੀ ਬੜੀ ਔਖੀ ਗੱਲ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਸਮਾਂ ਦੇ ਦਿਆ ਕਰੋ। ਕਹਿੰਦੇ ਜਦੋਂ ਭਜਨ ਨਹੀਂ ਕਰਨਗੇ, ਇੱਕ ਸਮਾਂ ਦੇ ਦਿੰਦੇ ਆ, ਭਜਨ ਨਹੀਂ ਕਰਨਗੇ, ਸੰਗਤ ਨਹੀਂ ਕਰਨਗੇ, ਤੁਸੀਂ ਮਨ ਦੀ ਇੱਛਾ ਪੂਰੀ ਕਰ ਲਿਆ ਕਰਿਓ। ਇਹਨਾਂ ਨੂੰ ਦੁਖੀ ਕਰ ਲਿਆ ਜਾਂ ਭਜਨ ਹੀ ਨਹੀਂ ਕਰਨਾ, ਸੰਗਤ ਨਹੀਂ ਕਰਨੀ, ਘਰਾਂ 'ਚ ਬੈਠੇ ਰਹਿਣਾ। ਚਲੋ ਬੜੇ ਖੁਸ਼ ਹੋਏ ਵੀ ਕੁਝ ਸਮਾਂ ਸਾਨੂੰ ਇਹਨਾਂ ਪਰੇਸ਼ਾਨ ਕਰਨ ਵਾਸਤੇ ਸੰਤਾਂ ਨੇ ਦੇ ਦਿੱਤਾ।
ਇਹਨਾਂ ਦੀਆਂ ਬੁੱਧੀਆਂ ਮਾਰ ਦੇਣਗੀਆਂ, ਭੜਕਦੇ ਰਹਿਣਾ। ਮਹਾਂਪੁਰਸ਼ਾਂ ਨੇ ਕਿਹਾ ਇਹਨਾਂ ਨੂੰ ਏਦਾਂ ਮਾਫੀ ਨਹੀਂ ਦੇਣੀ। ਅੱਜ ਮੈਂ ਦੇਖਦਾ, ਅੱਜ ਆਏ ਮੇਰੇ ਕੋਲ ਬਾਬਾ ਜੀ ਕੋਈ ਦਵਾਈ ਨਹੀਂ, ਤਲਾਈ ਤੋਂ ਜਲ ਲੈ ਗਏ, ਤੁਹਾਡੀ ਆਸ਼ੀਰਵਾਦ ਵੀ ਜਾ ਮਾਲਕ ਤੁਹਾਡਾ ਭਲਾ ਕਰੇਗਾ। ਮੈਂ ਕਿਤੇ ਤੇ ਟੂਣਾ ਕਰਿਆ, ਤਾਗਾ ਕਰਾਇਆ, ਉਹ ਗਰੀਬ ਕੋਈ ਟੈਂਪੋ ਕਰਕੇ ਲਿਆਉਂਦਾ, ਕੋਈ ਬੱਸਾਂ ਤੇ ਆਉਂਦਾ, ਕੋਈ ਮੋਟਰਸਾਈਕਲਾਂ ਤੇ ਆਉਂਦਾ, ਉਹਨਾਂ ਕੋਲ ਕਿਹੜੀਆਂ ਕਾਰਾਂ ਤੇ ਗੱਡੀਆਂ ਨੇ। ਉਹਨਾਂ ਨੂੰ ਮੈਂ ਕਿਹਾ ਫਿਕਰ ਨਾ ਕਰੋ, ਕਹਿੰਦੇ ਕੁਛ ਕੁ ਹਟੇ ਨੇ ਬਈ ਅਸੀਂ ਸੰਤਾਂ ਦੀ ਮੰਨਦੇ ਹਾਂ, ਅਸੀਂ ਕਿਸੇ ਆ ਸਿਆਣਿਆਂ ਦੀ ਨਹੀਂ ਮੰਨਦੇ। ਉਹਨਾਂ ਨੇ ਬੜੇ ਪਿਆਰ ਨਾਲ ਕਿਹਾ ਅਸੀਂ ਮੰਨਦੇ ਹਾਂ ਸੰਤਾਂ ਦੀ, ਜਿਹੜੇ ਨੇ ਰਾਮ ਪਿਆਰੇ। ਅਸੀਂ ਮੰਨਦੇ ਹਾਂ ਸੰਤਾਂ ਦੀ, ਜਿਹੜੇ ਬਣ ਗਏ ਨੇ ਹਰੀ ਪਿਆਰੇ।
ਮੰਨਦੇ ਆ ਸੰਤਾਂ ਦੀ, ਉਹ ਜਿਹੜੇ ਨੇ ਹਰੀ ਪਿਆਰੇ। ਅਸੀਂ ਮੰਨਦੇ ਆ ਸੰਤਾਂ ਦੀ, ਉਹ ਜਿਹੜੇ ਨੇ ਹਰੀ ਪਿਆਰੇ।
ਲਾਜ ਰੱਖਣ ਲਈ ਆਪ ਹੈ ਆਉਂਦਾ ਆਪਣੇ ਸੰਤ ਪਿਆਰਿਆਂ ਦੀ। ਲਾਜ ਰੱਖਣ ਲਈ ਆਪ ਹੈ ਆਉਂਦਾ ਇਹ ਸੰਤ ਪਿਆਰਿਆਂ ਦੀ।
ਲਾਜ ਰੱਖਣ ਲਈ ਆਪ ਹੈ ਆਉਂਦਾ ਆਪਣੇ ਸੰਤ ਪਿਆਰਿਆਂ ਦੀ। ਲਾਜ ਰੱਖਣ ਲਈ ਆਪ ਹੈ ਆਉਂਦਾ ਆਪਣੇ ਸੰਤ ਪਿਆਰਿਆਂ ਦੀ।
ਪਾਪ ਕਮਾਉਂਦਾ ਅਜਮਲ ਭਾਟੀ, ਉਹਨੂੰ ਲੈਣ ਲਈ ਆ ਗਏ ਹਰ ਦੇ ਸੰਤ ਪਿਆਰੇ, ਲੈਣ ਲਈ ਆ ਗਏ ਹਰੀ ਦੇ ਸੰਤ ਪਿਆਰੇ।
ਉਹਨੂੰ ਲੈਣ ਲਈ ਆ ਗਏ ਹਰੀ ਦੇ ਸੰਤ ਪਿਆਰੇ, ਉਹਨੂੰ ਲੈਣ ਲਈ ਆ ਗਏ ਹਰੀ ਦੇ ਸੰਤ ਪਿਆਰੇ।
ਸੰਤਾਂ ਬਿਨਾਂ ਰੱਬ ਨਹੀਂ ਮੰਨਦਾ, ਸੰਤਾਂ ਬਿਨਾਂ ਰੱਬ ਨਹੀਂ ਮਿਲਦਾ।
ਤਾਂ ਬਿਨਾਂ ਰੱਬ ਨਹੀਂ ਮਿਲਦਾ, ਸੰਤਾਂ ਬਿਨਾਂ ਰੱਬ ਨਹੀਂ ਮਿਲਦਾ।
ਮੇਰੀ ਰੁਲਦੀ ਜਿੰਦੜੀ ਨੂੰ ਸੰਤਾਂ ਆਣ ਮਿਲਾਇਆ, ਮੇਰੀ ਰੁਲਦੀ ਜਿੰਦੜੀ ਨੂੰ ਆਣ ਮਿਲਾਇਆ।
ਮੇਰੀ ਰੁਲਦੀ ਜਿੰਦੜੀ ਨੂੰ ਉਹ ਸੰਤਾਂ ਆਣ ਮਿਲਾਇਆ, ਮੇਰੀ ਰੁਲਦੀ ਜਿੰਦੜੀ ਨੂੰ ਉਹ ਸੰਤਾਂ ਆਣ ਮਿਲਾਇਆ।
ਰਾਮ ਬਿਨਾ ਲੋਕੋ ਕੁਝ ਨਹੀਂ ਇੱਥੇ, ਰਾਮ ਬਿਨਾ ਲੋਕੋ ਕੁਝ ਨਹੀਂ ਇੱਥੇ, ਐਵੇਂ ਉਲਝਦੇ ਫਿਰਦੇ ਨਾਲ ਦੁਨੀਆ ਦੇ, ਐਵੇਂ ਉਲਝਦੇ ਫਿਰਦੇ ਦੁਨੀਆ ਦੇ।
ਲੱਗਦੇ ਫਿਰਦੇ ਨਾਲ ਦੁਨੀਆ ਦੇ, ਐਵੇਂ ਲੱਗਦੇ ਫਿਰਦੇ ਨਾਲ ਦੁਨੀਆ ਦੇ।
ਜਾਣੀ ਜਾਣ ਮੇਰਾ ਭਗਵਾਨ ਸਤਿਗੁਰੂ ਹਰ ਇੱਕ ਦੇ ਦਿਲ ਨੂੰ ਜਾਣਦਾ ਹੋਇਆ ਫਿਰ ਵੀ।